ਸਾਡੇ ਦੇਸ਼ ਦੀ ਸਿੱਖਿਆ ਪ੍ਰਣਾਲੀ ਦਾ ਬੇੜਾ ਇੰਨਾ ਗਰਕ ਹੋ ਚੁੱਕਿਆ ਕਿ ਹੁਣ ਆਮ ਇਨਸਾਨ ਨੂੰ ਸਕੂਲਾਂ ਦੇ ਵਿੱਚ ਆਪਣੇ ਬੱਚੇ ਪੜ੍ਹਾਉਣੇ ਔਖੇ ਹੋ ਚੁੱਕੇ ਨੇ। ਜੀ ਹਾਂ, ਇਸ ਦੀ ਤਾਜ਼ਾ ਉਦਾਹਰਨ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮਾਲਵਾ ਸਕੂਲ ਦੀ ਮੈਨੇਜਮੈਂਟ ਤੋਂ ਤੰਗ ਪਰੇਸ਼ਾਨ ਹੋਏ ਬੱਚਿਆਂ ਦੇ ਮਾਪਿਆਂ ਨੇ ਸਕੂਲ ਦੇ ਅੱਗੇ ਤੰਬੂ ਲਗਾ ਦਿੱਤਾ ਅਤੇ ਫਿਰ ਸਕੂਲ ਮੈਨੇਜਮੈਂਟ ਦੇ ਖਿਲਾਫ ਜ਼ੋਰਦਾਰ ਧਰਨਾ ਪ੍ਰਦਰਸ਼ਨ ਵੀ ਕੀਤਾ ਹੈ। ਜਦੋਂ ਬੱਚਿਆਂ ਦੇ ਮਾਪਿਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਸਕੂਲ ਦੀ ਮੈਨੇਜਮੈਂਟ ਫੀਸਾਂ ਵਧਾ ਕੇ ਸਾਨੂੰ ਆਰਥਿਕ ਤੌਰ ਤੇ ਲੁੱਟ ਰਹੀ ਹੈ, ਪਰ ਸਰਕਾਰ ਦਾ ਇਸ ਵੱਲ ਕੋਈ ਵੀ ਧਿਆਨ ਨਹੀਂ।
ਮੇਰਾ ਨਾਮ ਕਰਮਜੀਤ ਕੌਰ ਹੈ ਜੀ।
ਅ, ਭੈਣ ਜੀ, ਅੱਜ ਧਰਨਾ ਪ੍ਰਦਰਸ਼ਨ ਕਰ ਰਹੇ ਹੋ ਮਾਲਵਾ ਸਕੂਲ ਦੇ ਬਾਹਰ, ਕੀ ਕਾਰਨ ਕੀ ਹੈ?
ਸਰ, ਬੱਚਿਆਂ ਦੀਆਂ ਫੀਸਾਂ ਬਹੁਤ ਜ਼ਿਆਦਾ ਪੰਜਾਹ ਪਰਸੈਂਟ ਤੱਕ ਇਹਨਾਂ ਨੇ ਵਧਾ ਰੱਖੀਆਂ, ਜੋ ਕਿ ਕਿਸੇ ਵੀ ਸਕੂਲ ਨੂੰ ਇਹ ਇਜਾਜ਼ਤ ਨਹੀਂ, ਸਰਕਾਰ ਵੱਲੋਂ ਵੀ ਇਹ ਨਜਾਇਜ਼ ਚੀਜ਼ ਹੈ।
ਹੂੰ ਕਿੰਨੀ ਕੁ ਦੇਰ ਜਿਹੜਾ ਧਰਨਾ ਪ੍ਰਦਰਸ਼ਨ ਤੁਹਾਡਾ ਚੱਲੇਗਾ? ਕਿਹੜੀਆਂ ਕਿਹੜੀਆਂ ਤੁਹਾਡੀਆਂ ਡਿਮਾਂਡਸ ਨੇ?
ਸਰ ਇਹ ਇੱਕ ਸਰ ਬੱਚਿਆਂ ਦੀ ਸਟੱਡੀ ਤੇ, ਇੱਕ ਜਿਵੇਂ ਇੱਥੇ ਵਹੀਕਲ ਖੜਾਉਣ ਨੂੰ ਵੀ ਬਿਲਕੁਲ ਛਾਂ ਨਹੀਂ, ਵੈਨਾਂ ਧੁੱਪ 'ਚ ਹੁੰਦੀਆਂ ਨੇ, ਬੱਚਿਆਂ ਦੀ ਸਟੱਡੀ ਤੇ ਵੀ ਘੱਟ ਫੋਕਸ ਹੈ ਤੇ ਬਾਕੀ ਇਹਨਾਂ ਨੇ ਜੋ ਫੀਸਾਂ ਬਹੁਤ ਜ਼ਿਆਦਾ ਵਧਾ ਰੱਖੀਆਂ।
ਹੂੰ ਹੋਰ ਵੀ ਕੋਈ ਚਾਰਜੇਸ ਵਗੈਰਾ ਲਾਏ ਆ ਜੀ?
ਹਾਂ ਸਰ, ਜਿਵੇਂ ਕਿ ਸਪੋਰਟਸ ਫੰਡ ਲਾਇਆ ਹੋਇਆ ਹੁਣ ਆ ਪਿੱਛੇ ਜੇ ਇਹਨਾਂ ਨੇ ਮਤਲਬ ਕਿ ਸਕਾਊਟ ਗਾਈਡਿੰਗ ਕਰਵਾਈ ਸੀ, ਸਪੋਰਟਸ ਫੰਡ ਇਹ ਬੱਚਿਆਂ ਤੋਂ ਲੈ ਰਹੇ ਆ, ਪਰ ਜਿੰਨੀਆਂ ਵੀ ਇਹਨਾਂ ਨੂੰ ਸਮਾਨ ਚਾਹੀਦਾ ਸੀ ਬੱਚੇ ਘਰਾਂ ਚੋਂ ਲੈ ਕੇ ਆਏ ਆ।
ਹੂੰ
ਇਹਨਾਂ ਨੇ ਸਕੂਲ ਵਾਲਿਆਂ ਨੇ ਕੁਝ ਵੀ ਪ੍ਰੋਵਾਈਡ ਨਹੀਂ ਕੀਤਾ।
ਕੀ ਮੰਗ ਕੀ ਹੈ ਤੁਹਾਡੀ ਹੁਣ?
ਬਸ ਇਹਨਾਂ ਨੂੰ ਫੀਸਾਂ ਜੋ ਨਜਾਇਜ਼ ਹੈ ਲ- ਲਗਾਈਆਂ ਵਧਾਈਆਂ, ਉਹ ਘੱਟ ਕਰੀਆਂ ਜਾਣ।
ਹੂੰ
ਬਾਕੀ ਬੱਚਿਆਂ ਦੀ ਸਟੱਡੀ ਤੇ ਵੀ ਫੋਕਸ, ਜਿਵੇਂ ਸਪੋਰਟਸ ਫੰਡ ਹੈ, ਸਿਰਫ ਉਹ ਇਹਨਾਂ ਬੱਚਿਆਂ ਤੋਂ ਲੈਣ ਜੋ ਪਾਰਟੀਸਪੇਟ ਕਰਦੇ ਆ, ਉਹ ਵੀ ਤਾਂ ਲੈਣ ਦੇ ਹੱਕਦਾਰ ਆ ਜੇ ਸਪੋਰਟਸ ਦੀਆਂ ਜਿੰਨੀਆਂ ਵੀ ਜਿਹੜੇ ਬੱਚੇ ਨੂੰ ਚੀਜ਼ਾਂ ਚਾਹੀਦੀਆਂ ਉਹ ਖੁਦ ਪ੍ਰੋਵਾਈਡ ਕਰਵਾਉਣ, ਘਰਾਂ ਦੇ ਵਿੱਚੋਂ ਨਾ ਮੰਗਵਾਉਣ। ਉਹ ਚੀਜ਼ਾਂ ਤਾਂ ਖੁਦ ਪੇਰੈਂਟਸ ਲਿਆ ਕੇ ਦੇ ਰਹੇ ਆ। ਸੌ ਸੌ ਰੁਪਈਆ ਇਹਨਾਂ ਨੇ ਸਕਾਊਟ ਗਾਈਡਿੰਗ ਤੇ ਬੱਚਿਆਂ ਤੋਂ ਜਿਨ੍ਹਾਂ ਨੇ ਪਾਰਟੀਸਪੇਟ ਕਰਨਾ ਉਹਨਾਂ ਤੋਂ ਫੀਸ ਵੀ ਲਈ ਹੈ, ਸਮਾਨ ਵੀ ਘਰਾਂ ਚੋਂ ਮੰਗਵਾਇਆ ਹੈ।
ਇਸ ਤੋਂ ਬਾਅਦ ਕਿਸ ਤਰ੍ਹਾਂ ਦਾ ਐਕਸ਼ਨ ਰਹੇਗਾ ਤੁਹਾਡਾ ਜੀ?
ਫਿਰ ਅੱਗੇ ਫੀਸਾਂ ਅੱਗੇ ਜੇ ਲੋੜ ਪਈ ਤਾਂ ਹੋਰ ਵੀ ਕੁਝ ਵੱਡਾ ਕਰਾਂਗੇ।
ਹਾਂਜੀ ਸਰ, ਕੀ ਨਾਮ ਕੀ ਹੈ ਤੁਹਾਡਾ ਜੀ?
ਮੈਂ ਅੰਗਰੇਜ਼ ਸਿੰਘ, ਪਿੰਡ ਹੋਸਣਾ। ਮਾਲਵਾ ਸਕੂਲ ਸਾਡੇ ਬੱਚੇ ਪੜ੍ਹਦੇ ਆ ਜੀ। ਜੋ ਇਹਨਾਂ ਨੇ ਪਿਛਲੇ ਸਮੇਂ ਤੋਂ ਮਤਲਬ ਫੀਸਾਂ ਵਧਾਈਆਂ ਹੈ, ਸਪੋਰਟਸ ਫੰਡ ਵਧਾਇਆ ਹੈ ਜਾਂ ਬਿਲਡਿੰਗ ਫੰਡ, ਇਹ ਇਹਦੇ 'ਚ ਦੁੱਗਣਾ ਵਾਧਾ ਕਰਤਾ ਹੈ, ਸੋ ਅਸੀਂ ਜੋ ਭਰ ਨਹੀਂ ਸਕਦੇਗੇ। ਤੇ ਅਸੀਂ ਬੇਨਤੀ ਕਰਦੇ ਹਾਂ ਮੈਨੇਜਮੈਂਟ ਨੂੰ, ਪਹਿਲਾਂ ਵੀ ਅਸੀਂ ਕਰ ਚੁੱਕੇ ਹਾਂ ਕਿ ਇਹ ਵਧੀਆਂ ਹੋਈਆਂ ਫੀਸਾਂ ਹੈ, ਜਿਵੇਂ ਐਸ ਐਮ ਐਸ ਵਧਾਤੇ ਜਾਂ ਮਤਲਬ ਇਹਨਾਂ ਨੇ ਕੋਈ ਅਹ, ਆ ਲਿਆਂਦੇ ਆ, ਮਤਲਬ ਗੇਮਾਂ ਵਾਸਤੇ ਕੋਈ ਮਹਿੰਗੀਆਂ ਗੇਮਾਂ ਲਿਆਂਦੀਆਂ ਹੈ। ਉਹ ਜੇ ਅਸੀਂ ਆਣੇ ਵੀ ਜੇ ਆ ਬੱਚਾ ਮਤਲਬ ਉਹਦੇ ਪਾਰਟੀਸਪੇਟ ਕਰਦਾ, ਉਹਦੇ ਤੋਂ ਫੀਸ ਲਈ ਜਾਵੇ। ਜਿਹੜਾ ਬੱਚਾ ਉਹ ਗੇਮ ਖੇਡ ਹੀ ਨਹੀਂ ਸਕਦਾ, ਉਹ ਤੋਂ ਨਜਾਇਜ਼ ਫੀਸ ਲਈ ਜਾ ਰਿਹਾ ਹੈ। ਅਸੀਂ ਉਹ ਫੀਸਾਂ ਦੇਣ ਦੇ ਸਮਰੱਥ ਨਹੀਂ ਗੇ ਤੇ ਨਾ ਹੀ ਅਸੀਂ ਉਹ ਦੇਣੀਆਂ। ਸੋ ਇੱਕ ਮੇਰੀ ਬੇਨਤੀ ਹੈ ਵੀ ਇਹਨਾਂ ਨੇ ਬਾਹਰੋਂ ਐਡਵਰਟਾਈਜ਼ਮੈਂਟ ਕਰ ਕਰਕੇ ਇੱਕ ਸਕੂਲ ਦੇ ਵਿੱਚ ਇੱਕ ਇੱਕ ਕਲਾਸ ਦੇ ਵਿੱਚ ਪੰਤਾਲੀ ਤੋਂ ਪੰਜਾਹ ਪੰਜਾਹ ਬੱਚੇ, ਜਿਹੜੇ ਕਿ ਸਰਕਾਰੀ ਸਕੂਲਾਂ 'ਚ ਵੀ ਇੰਨੇ ਇੰਨੇ ਬੱਚੇ ਕਲਾਸ ਦੇ ਵਿੱਚ ਹੈ ਨਹੀਂ ਗੇ।
ਪੰਜਾਹ ਪੰਜਾਹ ਬੱਚਿਆਂ ਨੂੰ ਇੱਕ ਟੀਚਰ ਦੱਸੋ ਵੀ ਕਿਵੇਂ ਉਹ ਕਾਪੀਆਂ ਹੀ ਨਹੀਂ ਵੇਖ ਸਕਦਾ ਉਹਨਾਂ ਦੀਆਂ। ਇਹ ਇਹਨਾਂ ਦੀ ਕਾਫੀ ਮਤਲਬ ਕਮਾਈ ਕਰਨ ਦਾ ਸਾਧਨ ਬਣਾ ਲਿਆ, ਨਾ ਕਿ ਸਕੂਲ। ਇਹਨੂੰ ਇੱਕ ਦੁਕਾਨ ਦੀ ਤਰ੍ਹਾਂ ਇਹ ਚਲਾ ਰਹੇ ਆ। ਜੇ ਜਿਵੇਂ ਸਕੂਲਾਂ ਦੇ ਮਤਲਬ ਬੁੱਕ ਸਾਨੂੰ ਮਿਲਦੀ ਹੈ, ਉਹ ਨਿਰਧਾਰਤ ਕੀਤੀਆਂ ਇਹਨਾਂ ਨੇ ਦੁਕਾਨਾਂ, ਉਹਨਾਂ ਤੋਂ ਸਾਨੂੰ ਉਹ ਕਿਤਾਬਾਂ ਦਿੱਤੀਆਂ ਜਾਂਦੀਆਂ। ਅਸੀਂ ਆਨੇ ਆ ਵੀ ਇਹ ਖੁੱਲ੍ਹੇ ਆਮ ਬਾਜ਼ਾਰ ਦੇ ਵਿੱਚੋਂ ਸਾਨੂੰ ਕਿਤਾਬਾਂ ਮਿਲਣ ਤਾਂ ਜੋ ਅਸੀਂ ਸਸਤੇ ਰੇਟ 'ਤੇ ਉਹ ਕਿਤਾਬਾਂ ਖਰੀਦ ਸਕੀਏ। ਇਸੇ ਤਰ੍ਹਾਂ ਹੀ ਵਰਦੀਆਂ ਵੀ ਇਸ ਦੁਕਾਨ 'ਤੇ ਜਾਓ ਉੱਥੋਂ ਹੀ ਵਰਦੀ ਮਿਲੂਗੀ, ਉੱਥੋਂ ਹੀ ਜਰਾਬਾਂ ਮਿਲਣਗੀਆਂ, ਉਹੀ ਬੂਟ ਮਿਲਣਗੇ ਅਤੇ ਉਹ ਮਰਜ਼ੀ ਦੇ ਰੇਟਾਂ 'ਤੇ ਸਾਨੂੰ ਦਿੱਤੀਆਂ ਜਾਂਦੀਆਂ। ਇਸ ਤਰ੍ਹਾਂ ਪੇਰੈਂਟਸ ਦਾ ਮਤਲਬ ਛਿੱਲ ਲਾਈ ਜਾ ਰਹੀ ਆ, ਪੰਜਾਬੀ 'ਚ ਮੈਂ ਕਹਿੰਦਾ ਸ਼ਰੇਆਮ। ਅਤੇ ਸਾਡੀ ਬੇਨਤੀ ਹੈ ਮੈਨੇਜਮੈਂਟ ਨੂੰ ਵੀ ਜੋ ਇਹਨਾਂ ਮਤਲਬ ਧਰਨਾ ਕਰੀ ਬੈਠੇ ਹਾਂ ਅਸੀਂ, ਮਾਪੇ ਬੈਠੇ ਹਾਂ, ਉਹਨਾਂ ਨੂੰ ਜੇ ਤਕਲੀਫ ਹੈ, ਇਹ ਮੈਨੇਜਮੈਂਟ ਇਹ ਗੱਲ ਸੁਣਨ ਨੂੰ ਤਿਆਰ ਨਹੀਂ। ਅਸੀਂ ਮੈਨੇਜਮੈਂਟ ਨੂੰ ਚੇਤਾਵਨੀ ਦੇਣੀ ਚਾਹੁੰਦੇ ਹਾਂ। ਪਹਿਲਾਂ ਵੀ ਇਹਨਾਂ ਨੂੰ ਅਸੀਂ ਦੋ ਵਾਰੀ ਮੈਮੋਰੰਡਮ ਦੇ ਚੁੱਕੇ ਹਾਂ, ਤਾਂ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਹੁਣ ਸਾਡੀ ਇਹਨਾਂ ਨੂੰ ਇਹ ਚੇਤਾਵਨੀ ਹੈ ਕਿ ਜਿੰਨਾ ਚਿਰ ਸਾਡੀਆਂ ਮੰਗਾਂ ਮੰਨੀਆਂ ਨਹੀਂ ਜਾਂਦੀਆਂ, ਅਸੀਂ ਲਗਾਤਾਰ ਇੱਥੇ ਸਕੂਲ ਮੂਹਰੇ ਧਰਨਾ ਦੇਵਾਂਗੇ, ਓਨਾ ਚਿਰ ਅਸੀਂ ਲਗਾਤਾਰ ਇੱਥੇ ਸੰਘਰਸ਼ ਕਰਦੇ ਰਵਾਂਗੇ। ਇਹ ਮੇਰੀ ਬੇਨਤੀ ਹੈ।
ਪਹਿਲਾਂ ਵੀ ਧਰਨਾ ਕੀਤਾ ਸੀ, ਧਰਨਾ ਪ੍ਰਦਰਸ਼ਨ
ਪਹਿਲਾਂ ਅਸੀਂ ਆਹ ਧਰਨਾ ਕੀਤਾ ਸੀ ਪਿਛਲੇ ਉੱਨੀ ਤਰੀਕ ਨੂੰ ਕਿ ਵੀਹ ਨੂੰ, ਉਦੋਂ ਮਤਲਬ ਇਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਵੀ ਅਸੀਂ ਮੈਨੇਜ ਉੱਪਰਲੇ ਮੈਨੇਜਮੈਂਟ ਨੂੰ ਤੁਹਾਡੇ ਇਹ ਭੇਜਾਂਗੇ, ਤਾਂ ਪਰ ਇਹਨਾਂ ਨੇ ਸਾਡੀ ਕੋਈ ਗੱਲ ਸੁਣੀ ਨਹੀਂ ਗੀ।
ਮੇਰਾ ਨਾਮ ਹਕੂਮਤ ਸਿੰਘ ਹੈ ਜੀ।
ਹੁਕਮ ਕੀ ਕਾਰਨ ਹੈ ਜਿਹੜਾ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਸਰ, ਇਹ ਨਾ ਫੀਸਾਂ 'ਚ ਬਹੁਤ ਭਾਰੀ ਵਾਧਾ ਕੀਤਾ, ਉਹਦੇ ਕਾਰਨ ਅਸੀਂ ਕਈ ਧਰਨੇ, ਪਹਿਲਾਂ ਵੀ ਧਰਨਾ ਲਾਇਆ, ਬਹੁਤ ਮੀਟਿੰਗਾਂ ਕਰ ਅ, ਕਰੀਆਂ ਇਹਨਾਂ ਨਾਲ, ਪਰ ਉਹਦਾ ਕੋਈ ਸਾਨੂੰ ਸਿੱਟਾ ਨਹੀਂ ਮਿਲਿਆ, ਕੋਈ ਉਹਨਾਂ ਇਹਨਾਂ ਨੇ ਜਵਾਬ ਨਹੀਂ ਦਿੱਤਾ।
ਹੂੰ
ਉਸ ਦੇ ਕਾਰਨ ਅੱਜ ਸਾਨੂੰ ਫੇਰ ਧਰਨਾ ਲਾਉਣਾ ਪਿਆ। ਅੱਗੇ ਤੋਂ ਅਸੀਂ ਹੁਣ ਇਹ ਲਗਾਤਾਰ ਹੀ ਧਰਨਾ ਜਾਰੀ ਰੱਖਾਂਗੇ ਜੀ।
ਹੂੰ
ਉਹਦਾ ਕਾਰਨ ਆ ਵੀ
ਕੀ ਕੀ ਡਿਮਾਂਡਸ ਕੀ ਨੇ ਤੁਹਾਡੀਆਂ, ਮੰਗਾਂ ਕੀ ਨੇ?
ਡਿਮਾਂਡਸ, ਫੀਸਾਂ 'ਚ ਬਹੁਤ ਭਾਰੀ ਵਾਧਾ ਕੀਤਾ ਜੀ, ਉਹਨਾਂ ਨੂੰ ਵਾਪਸ ਲਿਆ ਜਾਵੇ ਜੀ।
ਕੋਈ ਸਿੱਖਿਆ ਵਿਭਾਗ ਨੂੰ ਇਹਦੇ ਸੰਬੰਧੀ ਕੋਈ ਦਿੱਤਾ ਤੁਸੀਂ ਕੋਈ ਮਤਲਬ ਮ- ਮੰਗ ਪੱਤਰ ਜਾਂ ਕੋਈ
ਹੂੰ
ਨਹੀਂ ਸਰ, ਉਹ ਉਹ ਨਹੀਂ।
ਸ਼ਿਕਾਇਤ ਦਿੱਤੀ ਹੈ?
ਹਾਂਜੀ, ਉਹਦਾ ਹੁਣ ਕਰਾਂਗੇ ਜੀ ਅਸੀਂ।
ਹੂੰ ਕਿੰਨਾ ਕੁ ਚਿਰ ਚੱਲੂਗਾ ਜਿਹੜਾ ਧਰਨਾ ਪ੍ਰਦਰਸ਼ਨ ਜਿਹੜਾ ਤੁਹਾਡਾ?
ਇਹ ਲੰਮਾ ਹੀ ਚੱਲੂਗਾ ਜੀ, ਅਣਮਿੱਥੇ ਲਈ ਸਮੇਂ ਲਈ ਹੈ ਜੀ।
ਹੂੰ ਹੂੰ
ਸਾਡੇ ਮੰਗਾਂ ਪੂਰੀਆਂ ਕਰ ਦੇਣ ਜੀ, ਜਿਹੜੀ ਨਜਾਇਜ਼ ਫੀਸਾਂ ਵਧਾਈਆਂ ਨੇ, ਅਸੀਂ ਚਾਹੁੰਦੇ ਹਾਂ ਉਹਨਾਂ ਨੂੰ ਵਾਪਸ ਲਿਆ ਜਾਵੇ।
ਹੂੰ
ਬਿਲਡਿੰਗ ਚਾਰਜ ਪਾਤੇ, ਸਪੋਰਟਸ ਦੇ ਚਾਰਜ ਪਾਤੇ, ਕਾਹਦੇ ਲਈ ਪਾਤੇ? ਜਵਾਕ ਤਾਂ ਸਾਢੇ ਤਿੰਨ ਤਿੰਨ ਸਾਲ ਦੇ ਹੈ, ਉਹਨੇ ਕੀ ਸਵਿਮਿੰਗ ਕਰਨੀ, ਉਹਨੇ ਕੀ ਕ੍ਰਿਕਟ ਖੇਡਣਾ?
ਹੂੰ
ਹਾਂਜੀ, ਤਿੰਨ ਸਾਲ ਦਾ ਬੱਚਾ।
ਜਿਹੜਾ ਬੱਚਾ ਕੋਈ ਖੇਡਦਾ ਉਹਦੇ ਤੋਂ ਲਓ ਫੀਸ। ਜਿਹੜਾ ਗੱਲ ਜੇ ਪਾਰਟਿਸਿਪੇਟ ਕਰਾਉਂਦੇ ਤਾਂ ਉਹਨਾਂ ਨੂੰ ਕਰਾਓ, ਅਸੀਂ ਫੀਸ ਦੇਣ ਨੂੰ ਤਿਆਰ ਹਾਂ। ਬਿਲਡਿੰਗਾਂ ਦੇ ਚਾਰਜ ਪਾਤੇ ਜੀ, ਬਿਲਡਿੰਗਾਂ ਤਾਂ ਇੱਥੇ ਹੀ ਰਹਿਣੀਆਂ, ਅਸੀਂ ਕਿਹੜੇ ਬਿਲਡਿੰਗਾਂ ਨਾਲ ਲੈ ਕੇ ਜਾਣੀਆਂ? ਬਿਲਡਿੰਗਾਂ ਇੰਨੇ ਸਕੂਲ ਦੀਆਂ ਬਿਲਡਿੰਗ ਇਹਨਾਂ ਨੇ ਲਾਇਆ, ਕੋਈ ਇਹ ਕੋਈ ਸੰਸਥਾ ਤਾਂ ਹੈ ਨਹੀਂ, ਕੋਈ ਧਰਮ ਬੋਰਡ ਤਾਂ ਚਲਾਉਂਦਾ ਨਹੀਂ ਇਹਨੂੰ, ਜਿਹੜੇ ਕੋਈ ਚੰਦਾ ਆਉਂਦਾ ਤਾਂ ਭਾਈ ਇਕੱਠੇ ਕਰਕੇ ਦੇ ਦਈਏ ਅਸੀਂ ਇਹਨਾਂ ਨੂੰ।
ਹੂੰ
ਪ੍ਰਾਈਵੇਟ ਸਕੂਲ ਹੈ, ਬਿਲਡਿੰਗ ਇਹਨਾਂ ਦੀ ਆਪਦੀ ਹੈ, ਬਿਲਡਿੰਗ ਆਪਦੇ ਆਪਦੇ ਲਈ ਬਣਾ ਰਿਹਾ। ਸਾਡੀਆਂ ਸਾਡੇ ਐਸਐਮਐਸ ਚਾਰਜ ਲਾਤੇ। ਸਭ ਤੋਂ ਵੱਡੀ ਗੱਲ ਹੈ ਜੀ, ਬੁੱਕਾਂ ਨਾਲ ਮੋਨੋਪੋਲੀ ਕਰੀ ਬੈਠੇ ਲੈ ਦੱਸੋ।
ਹੂੰ
ਇੱਕੋ ਸ਼ਾਪ ਤੇ ਬੁੱਕ ਮਿਲੇਗੀ, ਆਪਦੀ ਮਨਮਰਜ਼ੀ ਦਾ ਰੇਟ ਲਾਉਂਦੇ ਆ, ਫਿਕਸ ਰੇਟ ਕਰ ਰੱਖਿਆ ਜੀ, ਪਰਚੀ ਜਾ ਕੇ ਤੁਸੀਂ ਚੈੱਕ ਕਰ ਲਿਓ ਜਾ ਕੇ। ਕਿਤਾਬਾਂ ਹੱਥ 'ਚ ਫੜਾ ਦਿੰਦੇ, ਇੱਕ ਲਿਸਟ ਬਣਾ ਰੱਖੀ ਜੀ, ਲੈ ਵੀਹ ਪਰਸੈਂਟ ਲੈਸ ਕਰਤਾ ਜੀ। ਦੂਜੇ ਕੋਈ ਕਿਸੇ ਕਿਤਾਬ ਕੋਲ ਲੈਣ ਜਾਂਦੇ ਤਾਂ ਕਿਤਾਬ ਨਹੀਂ ਮਿਲਦੀ। ਉਹ
ਜਰਾਬਾਂ ਵੀ ਜਰਾਬਾਂ ਵੀ ਕਿਤੋਂ ਬਾਹਰੋਂ ਨਹੀਂ ਮਿਲਦੀਆਂ, ਇੱਕ ਦੁਕਾਨ ਤੋਂ ਹੀ। ਸੌਕਸ, ਜਰਾਬਾਂ ਦਾ ਕਿੰਨਾ ਕੁ ਹੁੰਦਾ ਜੀ,
ਕਲਰ ਦਾ, ਜਰਾਬ ਦਾ ਕਲਰ ਵੀ ਚੇਂਜ ਹੋ ਜਾਣਾ ਜੀ, ਕਹਿੰਦੇ ਇਹ ਨਹੀਂ ਚੱਲਣੀ ਜੀ, ਉੱਥੋਂ ਲਿਆਓ ਜੀ।
ਵੱਡੀ ਗੱਲ ਤਾਂ।
ਕਰੋ ਜੀ ਕਰੋ, ਕੀ ਕਰਾਂਗੇ ਅਸੀਂ?
ਕੀ ਕਾਰਨ ਹੈ ਵੀ ਤੁਸੀਂ ਇਹ- ਇਸ ਤਰ੍ਹਾਂ ਨਹੀਂ ਤੁਹਾਨੂੰ ਲੱਗਦਾ ਵੀ ਜਿਹੜੇ ਬੱਚੇ ਆਪਣੇ ਜਿਹੜੇ ਹੋਰ ਪਾਸੇ ਲਾ ਲਓ?
ਨਹੀਂ, ਸਾਨੂੰ ਵੀ ਆਏ ਵੀ ਸਰ, ਅਸੀਂ ਸਕੂਲ ਮੈਨ ਨਹੀਂ ਕਹਿ ਰਹੇ ਕੁਝ ਕਿ ਪੜ੍ਹਾਈ ਅੱਛੀ ਹੈ, ਸਕੂਲ ਬਾਰੇ ਕੋਈ ਦਿੱਕਤ ਵਾਲੀ ਗੱਲ ਨਹੀਂ। ਸਾਡੀ ਤਾਂ ਸਿਰਫ ਇੰਨੀ ਕੁ ਮੰਗਾਂ ਨੇ, ਜਿਹੜੀਆਂ ਨਜਾਇਜ਼ ਫੀਸਾਂ ਵਧਾਈਆਂ ਨੇ, ਜਿਹੜੇ ਡਿਵੈਲਪਮੈਂਟ ਚਾਰਜ ਲਾ ਤੇ ਹੋਰ ਵਗੈਰਾ, ਉਹ ਚਾਰਜ ਵਾਪਸ ਲਓ, ਸਾਡੇ ਬੱਚੇ ਆਉਣਗੇ, ਅਸੀਂ ਛੱਡ ਕੇ ਜਾਂਦੇ, ਲੈ ਕੇ ਜਾਂਦੇ।
ਪਹਿਲਾਂ ਦੇ ਮੁਕਾਬਲੇ ਕਿੰਨਾ ਕੁ ਫਰਕ ਹੈ ਇਹ?
ਸਮਥਿੰਗ ਆਸ ਪੰਦਰਾਂ ਵੀਹ ਪਰਸੈਂਟ ਫੀਸ ਦਾ ਵਾਧਾ ਹੋ ਗਿਆ ਜੀ।
ਬੱਚਿਆਂ ਦੇ ਮਾਪਿਆਂ ਦਾ ਕਹਿਣਾ ਹੈ ਕਿ ਬੀਤੇ ਅਠਾਰਾਂ ਅਪ੍ਰੈਲ ਨੂੰ ਵੀ ਧਰਨਾ ਦਿੱਤਾ ਸੀ ਅਤੇ ਮੈਨੇਜਮੈਂਟ ਨੂੰ ਕਈ ਲਿਖਤੀ ਰੂਪ ਦੇ ਵਿੱਚ ਪੱਤਰ ਵੀ ਦਿੱਤੇ ਸਨ। ਇਸ ਤੋਂ ਇਲਾਵਾ ਟੇਬਲ ਤੇ ਬੈਠ ਕੇ ਗੱਲਬਾਤ ਵੀ ਕੀਤੀ ਗਈ ਸੀ, ਪਰ ਸਾਰੀਆਂ ਬੈਠਕਾਂ ਬੇਸਿੱਟਾ ਰਹੀਆਂ। ਇਸ ਮੌਕੇ ਵੀ ਸਕੂਲ ਦੇ ਪ੍ਰਿੰਸੀਪਲ ਨੂੰ ਜਦੋਂ ਫੋਨ ਕੀਤਾ ਗਿਆ ਤਾਂ ਉਹਨਾਂ ਵੱਲੋਂ ਬੱਚਿਆਂ ਦੇ ਮਾਪਿਆਂ ਦਾ ਫੋਨ ਚੁੱਕਿਆ ਨਹੀਂ ਗਿਆ। ਅਜਿਹੇ 'ਚ ਦੇਖਣਾ ਹੋਵੇਗਾ ਕਿ ਸਰਕਾਰ ਇਸ ਮਾਮਲੇ 'ਚ ਮਾਪਿਆਂ ਦੀਆਂ ਸਮੱਸਿਆਵਾਂ ਦਾ ਕੋਈ ਹੱਲ ਕਰੇਗੀ ਜਾਂ ਫਿਰ ਐਵੇਂ ਹੀ ਲੁੱਟ ਹੁੰਦੀ ਰਹੇਗੀ। Haqeeqat TV Punjabi ਲਈ ਗਿੱਦੜਬਾਹਾ ਤੋਂ ਸੋਨੀ ਡੱਲਾ ਦੀ ਰਿਪੋਰਟ।